ਬਾਈ ਆਹ ਲਓ, ਰਸੋਈ ਦੇ ਵਿੱਚ ਅਸੀਂ ਕੰਮ ਕਰ ਰਹੇ ਹਾਂ ਤੇ ਰਸੋਈ ਦੇ ਵਿੱਚ ਚੂਹੇ ਬਹੁਤ ਆਉਂਦੇ ਨੇਗੇ ਤੇ ਚੂਹੇ ਆ ਕਿੱਥੋਂ ਦੀ ਰਹੇ ਨੇ ਇਹ ਨਹੀਂ ਪਤਾ। ਸਾਰਾ ਪੱਕਾ ਫਰਸ਼, ਚੰਗੀ ਤਰ੍ਹਾਂ ਗ੍ਰੇਨਾਈਟ ਪੱਥਰ ਲੱਗਿਆ ਹੋਇਆ, ਰਸੋਈ ਤਿਆਰ ਆ, ਲੱਕੜ ਦਾ ਕੰਮ ਹੋਇਆ ਹੋਇਆ ਸਾਰਾ ਤੇ ਚੂਹੇ ਬੜੇ ਪਰੇਸ਼ਾਨ ਕਰਦੇ ਨੇ। ਪਰ ਇਹਨਾਂ ਨੇ ਇੱਕ ਦੇਖਿਆ ਵੀ ਕਹਿੰਦੇ ਚੂਹੇ ਇੱਥੋਂ ਹੀ ਆਉਂਦੇ ਆ ਤੇ ਇੱਧਰ ਹੀ ਜਾਂਦੇ ਨੇਗੇ ਤੇ ਹੋਰ ਕੋਈ ਰਸਤਾ ਨਹੀਂ ਗਾ। ਤੇ ਆਹ ਹੁਣ ਬਾਈ ਜੀ ਪੱਟੀ ਜਾ ਰਹੇ ਨੇਗੇ। ਇੱਥੇ ਗਟਰ ਬਣਿਆ ਹੋਇਆ ਹੈਗਾ, ਜਾਲੀ ਲੱਗੀ ਹੋਈ ਸੀ ਪੁਰਾਣੇ ਮਾਡਲ ਦੀ। ਆਹ ਜਾਲੀ ਆ, ਆਹ ਦੇਖਿਓ, ਆਹ ਜਾਲੀਆਂ ਨੇਗੀਆਂ। ਬਾਈ ਜੀ, ਤੁਸੀਂ ਕੀ ਕਰ ਰਹੇ ਹੋ, ਕਿਉਂ ਪੱਟ ਰਹੇ ਹੋ ਇਹ? ਵੀ ਚੂਹੇ ਆਉਣ ਦਾ ਕਾਰਨ ਕੀ ਹੈ?
ਇਹ ਆਹ ਨਾ ਹੌਲ ਬਣਿਆ ਜੀ ਇੱਥੇ, ਇੱਕ ਪਾਈਪ ਪਾਈ ਹੋਈ ਹੈ, ਰਸੋਈ ਦਾ ਪਾਣੀ ਜਾਂਦਾ ਜੀ ਇੱਧਰ।
ਅੱਛਾ ਜੀ।
ਤੇ ਇਹਦੇ 'ਚ ਚੂਹੇ ਆ ਜਾਂਦੇ ਜੀ। ਪਹਿਲਾਂ ਜਾਲੀ ਆਹ ਲੱਗੀ ਸੀ ਕਬਜ਼ੇ ਵਾਲੀ ਜੀ ਆ।
ਕਬਜ਼ੇ ਵਾਲੀ।
ਤੇ ਇਹਨੂੰ ਚੱਕ ਕੇ ਚੂਹੇ ਅੰਦਰ ਆ ਜਾਂਦੇ ਸੀ ਇਸ ਤਰ੍ਹਾਂ।
ਅੱਛਾ, ਇਸ ਤਰ੍ਹਾਂ।
ਤੇ ਆਹ ਹੁਣ
ਹੁਣ
ਨਵੀਂ ਸਾਡੇ ਮਿਸਤਰੀ ਸਾਹਿਬ ਨੇ ਮੰਗਾਈ ਹੈ ਜੀ।
ਅੱਛਾ ਜੀ।
ਆਹ ਲੌਕ ਆ ਜੀ ਜਮਾਂ।
ਅੱਛਾ ਜੀ।
ਇਹਨੂੰ ਹੁਣ ਜਦੋਂ ਆਪਾਂ ਇੱਥੇ ਲਾ ਦਾਂਗੇ ਨਾ ਜੀ, ਫਿਰ ਚੂਹੇ ਮਤਲਬ ਇੱਥੋਂ ਲੌਕ ਨਹੀਂ ਚੱਕੇ ਜਾਣੇ ਤੇ ਚੂਹਾ ਫਿਰ ਬਾਹਰ ਆਉਣਾ ਨਹੀਂ।
ਹਾਂ, ਬਾਹਰ ਆਉਂਦਾ ਹੀ ਨਹੀਂ ਤੇ।
ਹਾਂ।
ਠੀਕ ਹੈ ਜੀ।
ਤੇ ਇਹ ਹੁਣ ਲਾਵਾਂਗੇ ਜੀ ਇੱਥੇ ਇਹਨੂੰ।
ਠੀਕ ਹੈ।
ਤੇ ਇਹਦੇ ਨਾਲ
ਅੱਛਾ, ਇਹ ਲੌਕ ਵਾਲੀ ਹੈ, ਖੁੱਲ੍ਹਦੀ ਨਹੀਂ ਹੁਣ ਇਹ?
ਨਾ ਨਾ ਜੀ, ਇਹ ਖੁੱਲ੍ਹਦੀ ਨਹੀਂ, ਲੌਕ ਵਾਲੀ ਹੈ ਜੀ।
ਦਿਖਾਇਓ।
ਆਹ ਦੇਖੋ ਜੀ, ਇਹ ਜਿੰਨਾ ਚਿਰ ਆਪਾਂ ਲੌਕ ਨਾ ਤੋੜਾਂਗੇ ਤਾਂ ਉਨਾ ਚਿਰ ਇਹ ਖੁੱਲ੍ਹਦੀ ਨਹੀਂ।
ਹਾਂ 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 ਅੱਛਾ।
ਲੌਕ ਆ ਜੀ ਇਹ।
ਠੀਕ ਆ। ਆਹ ਤੁਸੀਂ ਪੁਰਾਣੀ ਹੁਣ ਪੱਟਤੀ ਹੈ?
ਹਾਂਜੀ ਹਾਂਜੀ, ਪੁਰਾਣੀ ਪੱਟਤੀ।
ਠੀਕ ਹੈ, ਵੀ ਮੈਸੇਜ ਦੇਣਾ ਚਾਹੋਗੇ ਵੀ ਇਹੋ ਜਿਹੀ ਜਾਲੀਆਂ ਤੁਸੀਂ ਬਦਲ ਲਓ?
ਹਾਂਜੀ ਹਾਂਜੀ, ਇਹ ਮੰਨ ਲਓ ਜਿਨ੍ਹਾਂ ਦੇ ਤਾਂ ਪਹਿਲਾਂ ਆਹ ਲੱਗਿਆ ਜੀ, ਇਹ ਤਾਂ ਹੁਣ ਮਤਲਬ ਇਹਨਾਂ ਵਿੱਚ ਜਿਹੜੇ ਚੂਹੇ ਆਉਂਦੇ ਜੀ, ਇਹਦਾ ਕੋਈ ਫਾਇਦਾ ਨਹੀਂ ਖਾਸ।
ਜਿਨ੍ਹਾਂ ਦੇ ਘਰਾਂ 'ਚ ਚੂਹੇ ਆਉਂਦੇ ਆ। ਠੀਕ ਹੈ ਜੀ।
ਤੇ ਇਹ ਪਟਾ ਕੇ ਤੁਸੀਂ ਆਹ ਨਵੀਆਂ ਲਵਾਓ ਜੀ, ਆਹ ਲੌਕ ਵਾਲੀ।
ਅੱਛਾ।
ਇਹ ਬਹੁਤ ਵਧੀਆ ਚੀਜ਼ ਹੈ ਜੀ, ਇਹਦੇ ਨਾਲ ਚੂਹੇ ਅੰਦਰ ਨਹੀਂ ਆਉਂਦੇ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਧੰਨਵਾਦ। ਦੇਖੋ ਬਾਈ ਜੀ ਕਿੱਥੇ ਬੈਠੇ ਨੇ ਜੀ, ਬਹੁਤ ਔਖੀ ਜਾਲੀ ਲਾਉਣੀ। ਇੱਕ ਨਾ ਪਲੰਬਰਾਂ ਨੂੰ ਵੀ ਬੇਨਤੀ ਹੈਗੀ, ਆਹ ਦੇਖਿਓ ਵੀ ਹੁਣ ਜਮਾਂ ਕੰਧ ਦੇ ਨਾਲ ਲੱਗਿਆ ਹੋਇਆ ਹੌਲ ਇਹ।
ਹਾਂ, ਇਹ ਪਿੱਛੇ ਹੋਣਾ ਚਾਹੀਦਾ ਜੀ ਇੱਥੇ।
ਹਾਂ, ਇਹ ਬੰਦੇ ਤੋਂ ਹਥੌੜਾ ਛੈਣੀ ਵੀ ਨਹੀਂ ਚੱਲਦਾ। ਜੇ ਕਿਤੇ ਹੁਣ ਇੱਥੇ ਜੇ ਹੁੰਦਾ, ਇੱਥੇ ਜੇ ਨੇੜੇ।
ਹਾਂ, ਨੇੜੇ ਹੁੰਦਾ ਜੀ।
ਇੱਥੇ ਹੈ ਨਾ, ਤੇ ਕੰਮ ਕਰਨਾ ਸੌਖਾ ਹੋ ਗਿਆ ਸੀ। ਜਾਲੀ ਜੂਲੀ ਚੰਗੀ ਲਾਈ ਜਾਂਦੀ ਹੈਗੀ, ਛੈਣੀ ਹਥੌੜਾ ਚੰਗਾ ਚੱਲਦਾ ਹੈਗਾ, ਤੇ ਇਹਨਾਂ ਨੂੰ ਉਹ ਸਿਰੇ ਤੇ ਲਾਤਾ, ਲੈ ਦੱਸੋ।
ਔਖਾ ਹੁੰਦਾ ਜੀ ਇੱਥੇ ਨਾ ਫਿਰ।
ਹਾਂ, ਬੇਨਤੀ ਹੈ ਪਲੰਬਰਾਂ ਨੂੰ, ਜੇ ਕਿਤੇ ਚੰਗਾ ਲੱਗਿਆ ਤਾਂ ਸ਼ੇਅਰ ਸ਼ੂਰ ਕਰ ਦਿਓ ਅੱਗੇ ਵੀਡੀਓ। ਥੋੜ੍ਹਾ ਜਿਹਾ ਹੌਲ ਅੱਗੇ ਹੋਣਾ ਚਾਹੀਦਾ, ਠੀਕ ਹੈ, ਤਾਂ ਕਿ ਬਾਹਰ ਹੀ ਬੈਠ ਕੇ ਕੰਮ ਕਰ ਸਕੇ ਬੰਦਾ।